ਬਜ਼ੁਰਗਾਂ ਲਈ ਵੱਡਾ ਐਲਾਨ, 3000 ਰੁਪਏ ਮਿਲੇਗਾ। E sharm card ਜੇਕਰ ਤੁਹਾਡੇ ਕੋਲ ਹੈ ਤਾਂ ਤੁਹਾਨੂੰ ਵੀ ਮਿਲੇਗਾ ਸਿੱਧਾ 3000 ਰੁਪਏ ਹਰ ਮਹੀਨੇ ਤੁਹਾਡੇ ਬੈਂਕ ਖਾਤੇ ਵਿੱਚ ਭੇਜੇ ਜਾਣਗੇ। ਸਰਕਾਰ ਦੁਆਰਾ ਖਾਸ ਵੱਡਾ ਐਲਾਨ ਕੀਤਾ ਗਿਆ, ਖਾਸ ਵੱਡੀ ਖਬਰ ਹੈ। ਭਾਰਤ ਸਰਕਾਰ ਨੇ ਅਸੰਗਠਿਤ ਖੇਤਰ ਵਿੱਚ ਕੰਮ ਕਰਨ ਵਾਲੇ ਕਰੋੜਾਂ ਮਜ਼ਦੂਰਾਂ ਲਈ E sharm card ਨਾਲ ਜੁੜੀ ਨਵੀਂ ਪੈਨਸ਼ਨ ਸਕੀਮ ਦੀ ਘੋਸ਼ਣਾ ਕੀਤੀ ਹੈ। ਇਸ ਸਕੀਮ ਦਾ ਉਦੇਸ਼ ਹੈ ਕਿ ਹਰ ਹਰ e sharm card ਧਾਰਕ ਦੇ ਬੁਢਾਪੇ ਵਿੱਚ ਉਹਨਾਂ ਨੂੰ ਆਰਥਿਕ ਸੁਰੱਖਿਆ ਮਿਲ ਸਕੇ ਅਤੇ ਜਿਨ੍ਹਾਂ ਕੋਲ e sharm card ਹੈ, ਉਹਨਾਂ ਨੂੰ ਹਰ ਮਹੀਨੇ ਤੁਹਾਨੂੰ ਹਰ ਮਹੀਨੇ 3000 ਰੁਪਏ ਦਿੱਤੇ ਜਾਣਗੇ। ਕੇਂਦਰ ਸਰਕਾਰ ਦੁਆਰਾ ਖਾਸ ਵੱਡਾ ਅਪਡੇਟ ਨਿਕਲ ਕੇ ਸਾਹਮਣੇ ਆ ਰਿਹਾ। ਇਸ ਵਿੱਚ ਤੁਹਾਡੇ ਕਿਹੜੇ ਕਿਹੜੇ ਜ਼ਰੂਰੀ ਦਸਤਾਵੇਜ਼ ਲੱਗਣਗੇ ਅਤੇ ਕਿਹਨਾਂ ਕਿਹਨਾਂ ਨੂੰ ਇਹ ਲਾਭ ਦਿੱਤਾ ਜਾਵੇਗਾ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਜੇ, ਬੈਲ ਵਾਲੀ ਘੰਟੀ ਨੂੰ ਔਨ ਕਰਿਆ ਜੇ। ਤੁਹਾਨੂੰ ਇਹੋ ਜਿਹੀਆਂ ਪੰਜਾਬ ਅਤੇ ਕੇਂਦਰ ਸਰਕਾਰ ਦੀਆਂ ਸਰਕਾਰੀ ਸਕੀਮਾਂ, ਪੈਨਸ਼ਨਾਂ ਤੇ ਯੋਜਨਾਵਾਂ ਦੇ ਬਾਰੇ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਨੇ। ਅੱਗੇ ਚੱਲਦੇ ਹਾਂ। ਇਸ ਦੇ ਵਿੱਚ ਜੋ ਤੁਹਾਡੀ ਯੋਗਤਾ ਹੋਣ ਵਾਲੀ, ਯੋਗਤਾ ਨੰਬਰ 1 ਤੇ ਉਮੀਦਵਾਰ ਦੀ ਉਮਰ 18 ਤੋਂ ਲੈ ਕੇ 60 ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ। ਨੰਬਰ 2 ਤੇ ਉਮੀਦਵਾਰ ਦਾ e sharm card ਯਾਨੀ ਕਿ e sharm card ਬਣਿਆ ਹੋਣਾ ਚਾਹੀਦਾ ਹੈ। ਨੰਬਰ 3 ਤੇ ਜੋ ਕਿ e sharm card ਅਸੰਗਠਿਤ ਖੇਤਰ ਵਿੱਚ ਜੋ ਜੇਕਰ ਤੁਸੀਂ e sharm card ਧਾਰਕ ਹੋ ਤਾਂ ਜਿਵੇਂ ਕਿ ਤੁਸੀਂ ਮਜ਼ਦੂਰ ਹੋ, ਡਰਾਈਵਰ ਹੋ, ਘਰੇਲੂ ਮਹਿਲਾ ਕਰਮਚਾਰੀ, ਕੂਲੀ, ਕਿਸਾਨ ਮਜ਼ਦੂਰ, ਦੁਕਾਨ ਕਰਮਚਾਰੀ ਆਦਿ ਜੇ ਕੰਮ ਕਰਦੇ ਹੋ ਤਾਂ ਤੁਹਾਨੂੰ ਇਸ ਸਕੀਮ ਦਾ ਲਾਭ ਮਿਲੇਗਾ। ਨੰਬਰ 4 ਤੇ ਉਮੀਦਵਾਰ ਕਿਸੇ ਵੀ ਹੋਰ ਸਰਕਾਰੀ ਪੈਨਸ਼ਨ ਯੋਜਨਾ ਦਾ ਲਾਭ ਮੈਂਬਰ ਨਾ ਹੋਵੇ, ਯਾਨੀ ਕਿ ਤੁਸੀਂ ਕੋਈ ਹੋਰ ਸਰਕਾਰੀ ਸਕੀਮ ਦਾ ਲਾਭ ਤਾਂ ਨਹੀਂ ਲੈ ਰਹੇ ਹੋ। ਇਸ ਤੋਂ ਅੱਗੇ ਚੱਲਦੇ ਹਾਂ। ਤੁਹਾਡੇ ਲੋੜੀਂਦੇ ਦਸਤਾਵੇਜ਼ ਜੋ ਜ਼ਰੂਰੀ ਹੋਣ ਵਾਲੇ, ਨੰਬਰ 1 ਤੇ ਆਧਾਰ ਕਾਰਡ ਤੁਹਾਡੇ ਕੋਲ ਹੋਣਾ ਜ਼ਰੂਰੀ ਹੈ। ਨੰਬਰ 2 ਤੇ ਬੈਂਕ ਖਾਤਾ ਤੁਹਾਡੇ ਕੋਲ ਹੋਣਾ ਬਹੁਤ ਜ਼ਰੂਰੀ ਹੈ। SBI Punjab national bank ਖਾਤਾ ਹੋਣਾ ਚਾਹੀਦਾ ਹੈ। ਨੰਬਰ 3 ਤੇ e sharm card ਨੰਬਰ ਤੁਹਾਡੇ ਕੋਲ ਹੋਣਾ ਚਾਹੀਦਾ। ਜੇਕਰ ਤੁਹਾਡਾ e sharm card ਬਣਿਆ ਹੋਇਆ ਤਾਂ ਤੁਹਾਨੂੰ ਸਕੀਮ ਦਾ ਤਾਂ ਹੀ ਲਾਭ ਮਿਲੇਗਾ। ਜੇਕਰ e sharm card ਨਹੀਂ ਬਣਿਆ ਤਾਂ ਤੁਹਾਨੂੰ ਇਸ ਸਕੀਮ ਦਾ ਲਾਭ ਨਹੀਂ ਮਿਲੇਗਾ, ਤੇ ਪਹਿਲਾਂ ਦੱਸ ਦਿੱਤਾ ਜਾਂਦਾ ਹੈ। ਨੰਬਰ 4 ਤੇ ਤੁਹਾਡੇ ਕੋਲ ਪਾਸਪੋਰਟ ਸਾਈਜ਼ ਫੋਟੋ ਹੋਣੀ ਚਾਹੀਦੀ ਛੋਟੇ ਆਕਾਰ ਵਾਲੀ। ਨੰਬਰ 5 ਤੇ ਤੁਹਾਡਾ ਮੋਬਾਈਲ ਨੰਬਰ ਯਾਨੀ ਕਿ OTP verification ਹੋਇਆ ਹੋਣਾ ਚਾਹੀਦਾ ਹੈ, ਯਾਨੀ ਕਿ ਤੁਹਾਡੇ ਆਧਾਰ ਕਾਰਡ ਨਾਲ ਲਿੰਕ ਹੋਇਆ ਹੋਣਾ ਚਾਹੀਦਾ ਹੈ। ਆਪਣਾ ਤੁਸੀਂ ਆਧਾਰ ਕਾਰਡ ਨੂੰ ਆਪਣੇ ਪੈਨ ਕਾਰਡ ਨਾਲ ਵੀ ਲਿੰਕ ਕਰਕੇ ਰੱਖ ਲਓ ਤਾਂ ਤੁਹਾਨੂੰ ਇਸ ਸਕੀਮ ਦਾ ਲਾਭ ਮਿਲੇਗਾ। ਤੁਹਾਨੂੰ ਵਾਰੀ-ਵਾਰੀ ਦੱਸੀ ਜਾਂਦੇ ਹਾਂ। ਇਸ ਦੇ ਨਾਲ ਅੱਗੇ ਚੱਲਦੇ ਹਾਂ। ਆਨਲਾਈਨ ਰਜਿਸਟ੍ਰੇਸ਼ਨ ਕਰਨ ਦੀ ਪ੍ਰਕਿਰਿਆ ਤੁਹਾਨੂੰ ਦੱਸ ਦਿੰਦੇ ਹਾਂ। ਸਰਕਾਰੀ ਵੈਬਸਾਈਟ ਤੇ ਜਾਓ। ਸਰਕਾਰੀ ਵੈਬਸਾਈਟ ਦਾ ਨਾਮ ਹੈਗਾ ਜੀ eshamcard.gov.in। ਇਸ ਤੇ ਜਾਣਾ ਹੈ। ਨੰਬਰ 2 ਤੇ ਆਪਣੇ e sharm card ਨੰਬਰ ਜਾਂ ਫਿਰ ਆਪਣੇ ਆਧਾਰ ਨੰਬਰ ਨਾਲ ਲੌਗਇਨ ਕਰਨਾ ਹੋਵੇਗਾ। ਨੰਬਰ 3 ਤੇ ਤੁਹਾਨੂੰ ਪੈਨਸ਼ਨ ਯੋਜਨਾ ਅਪਲਾਈ ਆਨਲਾਈਨ ਤੇ ਕਲਿੱਕ ਕਰਨਾ ਹੋਵੇਗਾ। ਨੰਬਰ 4 ਤੇ ਆਪਣੀ ਉਮਰ, ਆਮਦਨ ਅਤੇ ਰੋਜ਼ਗਾਰ ਦਾ ਵੇਰਵਾ ਭਰਨਾ ਹੋਵੇਗਾ, ਜੋ ਤੁਹਾਡੇ ਕੋਲ ਦਸਤਾਵੇਜ਼ ਹੋਣਗੇ। ਨੰਬਰ 5 ਤੇ ਆਪਣਾ ਬੈਂਕ ਖਾਤਾ ਵੀ ਤੁਹਾਨੂੰ ਇਸ ਦੇ ਵਿੱਚ ਸਬਮਿਟ ਕਰਨਾ ਹੋਵੇਗਾ, ਜੋੜਨਾ ਹੋਵੇਗਾ। ਨੰਬਰ 6 ਤੇ ਅਰਜ਼ੀ ਮਨਜ਼ੂਰ ਹੋਣ ਤੇ ਪੈਨਸ਼ਨ ਰਕਮ ਹਰ ਮਹੀਨੇ DBT ਰਾਹੀਂ ਤੁਹਾਡੇ ਖਾਤੇ ਵਿੱਚ ਆਵੇਗੀ, ਯਾਨੀ ਕਿ ਡਾਇਰੈਕਟ ਤੁਹਾਡੇ ਖਾਤੇ ਵਿੱਚ ਭੇਜੀ ਜਾਵੇਗੀ ਸਰਕਾਰ ਦੁਆਰਾ, ਜੇ ਤੁਹਾਡਾ ਰਜਿਸਟ੍ਰੇਸ਼ਨ ਜੋ ਸਹੀ ਤਰੀਕੇ ਨਾਲ ਹੋ ਜਾਂਦਾ ਹੈ ਤਾਂ। ਯੋਜਨਾ ਦੇ ਮੁੱਖ ਫਾਇਦੇ ਹੈਗੇ ਨੇ, ਤੁਹਾਨੂੰ ਬੁਢਾਪੇ ਵਿੱਚ ਆਰਥਿਕ ਸੁਰੱਖਿਆ ਮੁਹੱਈਆ ਕਰਾਈ ਜਾਏਗੀ। ਮਾਸਿਕ ਪੈਨਸ਼ਨ ਤੁਹਾਡੀ 3000 ਤੋਂ 9000 ਰੁਪਏ ਤੱਕ ਤੁਹਾਨੂੰ ਦਿੱਤੀ ਜਾਵੇਗੀ ਸਰਕਾਰ ਦੁਆਰਾ। ਨੰਬਰ 3 ਤੇ ਹੈਗੇ ਬਿਮਾਰੀ ਦੀ ਸਥਿਤੀ ਵਿੱਚ ਤੁਹਾਨੂੰ ਮੁਫਤ ਇਲਾਜ ਮਿਲੇਗਾ। ਨੰਬਰ 4 ਤੇ ਮੌਤ ਦੀ ਸਥਿਤੀ ਵਿੱਚ ਪਰਿਵਾਰ ਨੂੰ ਆਰਥਿਕ ਸਹਾਇਤਾ ਮਿਲੇਗੀ। ਨੰਬਰ 5 ਤੇ ਨੌਕਰੀ ਖੋ ਜਾਣ ਦੇ ਤੇ ਵੀ ਆਰਥਿਕ ਸਹਾਰਾ ਮਿਲੇਗਾ ਤੁਹਾਨੂੰ, ਜੇਕਰ ਤੁਹਾਡੀ ਨੌਕਰੀ ਖੋ ਜਾਂਦੀ ਹੈ ਤਾਂ। ਨੰਬਰ 6 ਤੇ ਜੀਵਨ ਬੀਮਾ ਕਵਰ ਤੁਹਾਡਾ 2 ਲੱਖ ਦਾ ਹੋਵੇਗਾ। ਜੇਕਰ ਤੁਹਾਡੀ ਦੁਰਘਟਨਾ ਵਿੱਚ, ਕਦੇ ਹਾਦਸੇ ਵਿੱਚ ਮੌਤ ਹੋ ਜਾਂਦੀ ਹੈ ਤਾਂ ਤੁਹਾਨੂੰ 2 ਲੱਖ ਰੁਪਇਆ ਦਿੱਤਾ ਜਾਵੇਗਾ ਸਰਕਾਰ ਦੁਆਰਾ।